ਜਲੰਧਰ ਦੇ ਵਿੱਚ ਅੱਜ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਇਹਨਾਂ ਦੋਨਾਂ ਲੀਡਰਾਂ ਦਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਦੋਵੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਪਾਸੇ ਜਿੱਥੇ ਰੋਡ ਸ਼ੋਅ ਕੱਢ ਰਹੇ ਨੇ, ਦੋਨੋਂ ਲੀਡਰ ਨਜ਼ਰ ਆ ਰਹੇ ਨੇ, ਸ਼ੀਤਲ ਅੰਗੁਰਾਲ ਔਰ ਸੁਸ਼ੀਲ ਰਿੰਕੂ ਇਸ ਵੇਲੇ ਗੱਡੀ ਦੇ ਉੱਪਰ ਸਵਾਰ ਹੈਗੇ ਨੇ, ਫੁੱਲਾਂ ਦੀ ਵਰਖਾ ਉਹਨਾਂ ਦੇ ਉੱਪਰ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸਿਓਂ ਤੁਹਾਨੂੰ ਦੂਜੀ ਤਸਵੀਰ ਵੀ ਦਿਖਾ ਦਿੰਦੇ ਆ ਕਿ ਕਾਲੀਆਂ ਝੰਡੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰ ਇਸ ਵੇਲੇ ਜਿਹੜੇ ਨੇ ਉਹ ਚੌਂਕ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਸਾਹਮਣੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਖੜੇ ਨਜ਼ਰ ਆ ਰਹੇ ਨੇ, ਕਾਲੀਆਂ ਝੰਡੀਆਂ ਔਰ ਹੱਥਾਂ ਦੇ ਵਿੱਚ ਪੋਸਟਰ ਉਹਨਾਂ ਨੇ ਫੜੇ ਹੋਏ ਨੇ। ਤਾਂ ਇੱਕ ਪਾਸੇ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਰਿੰਕੂ ਦਾ ਰੋਡ ਸ਼ੋਅ ਨਿਕਲ ਰਿਹਾ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਹੱਥਾਂ ਦੇ ਵਿੱਚ ਗਦਾਰ ਦੇ ਪੋਸਟਰ ਫੜੇ ਹੋਏ ਨੇ। ਤਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਖੁਦ ਅੱਗੇ ਆ ਕੇ ਖੜੇ ਹੋਏ ਨੇ ਕਿ ਦੋਨਾਂ ਪਾਰਟੀਆਂ ਦੇ ਵਿਚਾਲੇ ਕਿਸੇ ਤਰ੍ਹਾਂ ਦਾ ਕੋਈ ਕਲੈਸ਼ ਜਿਹੜਾ ਉਹ ਨਾ ਹੋ ਜਾਵੇ। ਤਾਂ ਉਸ ਚੀਜ਼ ਨੂੰ ਲੈ ਕੇ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਕੜੇ ਪ੍ਰਬੰਧ ਇਸ ਵੇਲੇ ਇੱਥੇ ਕੀਤੇ ਹੋਏ ਨੇ। ਸਾਹਮਣੇ ਢੋਲ ਵੱਜ ਰਹੇ ਨੇ ਔਰ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਦੋਨਾਂ ਆਗੂਆਂ ਦੇ ਉੱਪਰ। ਔਰ ਇਸ ਵੇਲੇ ਜੋਤੀ ਚੌਂਕ ਦੀਆਂ ਤਸਵੀਰਾਂ ਹੈਗੀਆਂ ਨੇ, ਜਿੱਥੇ ਦੋਨਾਂ ਆਗੂਆਂ ਦਾ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ। ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਔਰ ਹੱਥਾਂ ਦੇ ਵਿੱਚ ਗਦਾਰ ਦੇ ਪੋਸਟਰ ਜਿਹੜੇ ਨੇ ਉਹ ਫੜੇ ਹੋਏ ਨੇ। ਤਾਂ ਇਹ ਸਿਚੁਏਸ਼ਨ ਇਸ ਵੇਲੇ ਜਲੰਧਰ ਦੇ ਵਿੱਚ ਬਣੀ ਹੋਈ ਆ ਔਰ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਕਰਕੇ ਰੋਕ ਦਿੱਤਾ ਗਿਆ ਕਿ ਇਹਨਾਂ ਦੋਨਾਂ ਲੀਡਰਾਂ ਦੇ ਵਿੱਚੋਂ ਕੋਈ ਵੀ ਅੱਗੇ ਜਿਹੜਾ ਨਾ ਆ ਜਾ ਸਕੇ। ਤਾਂ ਦੋਵੇਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਸ ਵੇਲੇ ਇੱਕ ਪਾਸੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ, ਤਾਂ ਇਹ ਸਾਹਮਣੇ ਦੇਖੋ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੇਖ ਕੇ ਸ਼ੀਤਲ ਅੰਗੁਰਾਲ ਜਿਸ ਤਰੀਕੇ ਦੇ ਨਾਲ ਰਿਐਕਸ਼ਨ ਦੇ ਰਹੇ ਨੇ, ਉਹ ਤਸਵੀਰ ਜਿਹੜੀ ਆ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੁਝ ਬੋਲਣਾ ਚਾਹੁੰਦੇ ਨੇ ਸਾਹਮਣੇ ਵਰਕਰਾਂ ਦੇ ਨਾਲ ਦੇਖ ਕੇ। ਦੇਖੋ, ਦੋਨੋਂ ਹੱਥ ਖੜੇ ਕਰਕੇ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲ ਜਿਹੜਾ ਉਹ ਦਿਖਾਇਆ ਜਾ ਰਿਹਾ। ਤਾਂ ਇਹ ਦੇਖੋ, ਸ਼ੀਤਲ ਅੰਗੁਰਾਲ ਬਾਹਾਂ ਖੜੀਆਂ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇੱਕ ਕਿਸਮ ਦੇ ਨਾਲ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਉਹ ਪਾਰਟੀ ਜਿਹਦੇ ਵੱਲੋਂ ਇਲੈਕਸ਼ਨ ਲੜੀ ਸੀਗੀ, ਤਾਂ ਉਸੇ ਪਾਰਟੀ ਦੇ ਸਾਹਮਣੇ ਸ਼ੀਤਲ ਅੰਗੁਰਾਲ ਹੋਣਾਂ ਦਾ ਰਿਐਕਸ਼ਨ ਤੁਸੀਂ ਦੇਖੋ ਕਿ ਕੀ ਨਜ਼ਰ ਆ ਰਿਹਾ। ਸ਼ੀਤਲ ਅੰਗੁਰਾਲ ਔਰ ਸੁਸ਼ੀਲ ਰਿੰਕੂ ਜਿਹੜੇ ਨੇ ਨਾਲ ਮੌਜੂਦ ਹੈਗੇ ਨੇ। ਤਾਂ ਦੂਜੇ ਪਾਸੇ ਸਾਹਮਣੇ ਦੇਖੋ ਤੁਸੀਂ, ਇੱਧਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਧਰ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਖੜੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਸ ਵੇਲੇ ਇੱਥੇ ਵਿਰੋਧ ਕੀਤਾ ਜਾ ਰਿਹਾ। ਤਾਂ ਇਹਨਾਂ ਦੇ ਵੱਲੋਂ ਵੀ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਫੜੀਆਂ ਹੋਈਆਂ ਨੇ ਔਰ ਕਾਲੀਆਂ ਝੰਡੀਆਂ ਫੜ ਕੇ ਇਸ ਵੇਲੇ ਵਿਰੋਧ ਜਿਹੜਾ ਉਹ ਜਤਾਇਆ ਜਾ ਰਿਹਾ, ਵਿਰੋਧ ਜ਼ਾਹਰ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰ। ਤਾਂ ਇਹ ਇਹ
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਇਹ ਲੋਕਾਂ ਨੇ ਵਿਸ਼ਵਾਸਘਾਤ ਕੀਤਾ ਲੋਕਾਂ ਦੇ ਨਾਲ। ਆਮ ਵਰਕਰਾਂ ਨੇ, ਇਹਨਾਂ ਨੇ ਮਿਹਨਤ ਕਰਕੇ ਇਹਨਾਂ ਨੂੰ ਐਮਪੀ ਬਣਾਇਆ, ਪਰ ਇਹਨਾਂ ਨੇ ਲੋਕਾਂ ਦੇ ਨਾਲ ਗਦਾਰੀ ਕੀਤੀ ਆ। ਅੱਜ ਉਹਦੇ ਅਸੀਂ ਰੋਸ ਵਿੱਚ ਪ੍ਰਦਰਸ਼ਨ ਕਰ ਰਹੇ ਆ। ਲੋਕਾਂ ਦੀਆਂ ਭਾਵਨਾਵਾਂ ਨਾਲ ਇਹਨਾਂ ਨੇ ਖੇਡਿਆ ਆ।
ਪੰਜਾਬ ਦੇ ਗਦਾਰੋ ਸ਼ਰਮ ਕਰੋ, ਪੰਜਾਬ ਦੇ ਗਦਾਰੋ ਸ਼ਰਮ ਕਰੋ।
ਇਹ ਰੋਸ ਆ ਲੋਕਾਂ ਦੀਆਂ ਭਾਵਨਾ ਨਾਲ ਇਹਨਾਂ ਬੇਈਮਾਨਾਂ ਨੇ ਖੇਡਿਆ। ਆਮ ਲੋਕਾਂ ਦੇ ਵਰਕਰਾਂ ਦੇ ਨਾਲ ਇਹਨਾਂ ਨੇ ਖੇਡਿਆ। ਲੋਕਾਂ ਵਰਕਰਾਂ ਨੇ ਇਹਨਾਂ ਲਈ ਦਿਨ ਰਾਤ ਮਿਹਨਤ ਕਰਕੇ ਪਾਰਲੀਮੈਂਟ ਵਿੱਚ ਭੇਜਿਆ, ਇੱਕ ਨੂੰ ਵਿਧਾਨ ਸਭਾ ਭੇਜਿਆ, ਪਰ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਗਦਾਰੀ ਕੀਤੀ। ਉਹ ਇਹਨਾਂ ਨੇ ਇਹ ਪੰਜਾਬ ਦੇ ਗਦਾਰ ਆ ਕਿ ਇਹਨਾਂ ਨੇ ਪੰਜਾਬ ਦੀਆਂ ਭਾਵਨਾ ਦੇ ਨਾਲ ਖੇਡਿਆ, ਜਲੰਧਰ ਦੇ ਲੋਕਾਂ ਦੀਆਂ ਭਾਵਨਾ ਨਾਲ ਖੇਡਿਆ। ਆਉਣ ਵਾਲੀ ਕਿਹੜੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਦੱਸ ਦੇਣਗੇ ਲੋਕ। ਹਾਂਜੀ, ਕਿੱਦਾਂ ਜੀ?
ਤੁਸੀਂ ਕਿਹੜੇ ਲੀਡਰ ਦੇ ਨਾਲ ਜੁੜੇ ਹੋਏ ਹੋ?
ਅਸੀਂ ਅਸੀਂ ਜੁੜੇ ਜੀ ਆਮ ਲੋਕ, ਆਮ ਪਾਰਟੀ ਦੇ ਨਾਲ। ਅਸੀਂ ਕਿਹੜੇ ਕੇਜਰੀਵਾਲ ਜੀ ਦੀ ਸੋਚ ਨਾਲ ਜੁੜੇ ਹੋਏ ਆ, ਆਮ ਲੋਕਾਂ ਨਾਲ ਜੁ- ਜੁ- ਜੁੜੇ ਹੋਏ ਆ। ਪਰ ਇਹਨਾਂ ਲੋਕਾਂ ਨੇ ਭਾਵਨਾ ਦੇ ਨਾਲ, ਆਮ ਲੋਕਾਂ ਦੀ ਭਾਵਨਾ ਨਾਲ ਖੇਡੇ ਆ। ਜਿਹੜੇ ਆਮ ਜਨਤਾ ਆ, ਉਹਨਾਂ ਨਾਲ ਖੇਡੇ ਆ। ਇਹ ਕਿਹੜੀਆਂ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ, ਪਰ ਬੀਜੇਪੀ ਗਵਰਨਮੈਂਟ ਕਿਹੜੀ ਆ, ਇਹ ਗਵਰਨਮੈਂਟ ਨੇ ਅੱਜ ਈਡੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਦੇ ਉੱਪਰ ਅੱਜ ਕਿਹੜੀ ਪੰਜਾਬ ਦੀ ਇਲੈਕਸ਼ਨ ਆ, ਇਹਨਾਂ ਨੇ ਇੱਕ ਡਰਾਵਣੀ ਜਿਹੀ ਬਣਾਤੀ ਆ। ਕਿਹੜੀ ਉਹ ਲੋਕਤੰਤਰ ਨੂੰ ਇਹ ਬਹੁਤ ਵੱਡਾ ਖਤਰਾ ਆ। ਜੇ ਖਤਰਾ, ਇਹ ਖਤਰਾ ਕਿਹੜਾ ਆ? ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਬੀਜੇਪੀ ਕਾਂਡੀ ਉਹਦੇ ਰਿਜ਼ਲਟ ਕਿਹੜੇ ਮਾੜੇ ਹੋਣਗੇ ਤੇ
ਜਦੋਂ ਕਾਂਗਰਸ ਤੋਂ ਆਮ ਆਦਮੀ ਪਾਰਟੀ ਚ ਆਏ ਸੀ, ਪਾਰਟੀ ਦੇ ਵਰਕਰ ਨੇ ਜਿਹੜੇ ਇਸ ਵੇਲੇ ਵਿਰੋਧ ਕਰ ਰਹੇ ਨੇ, ਹੱਥਾਂ ਦੇ ਵਿੱਚ ਬੈਨਰ ਜਿਹੜੇ ਨੇ ਉਹ ਫੜੇ ਹੋਏ ਨੇ, ਤਾਂ ਵਿਰੋਧ ਕੀਤਾ ਜਾ ਰਿਹਾ। ਹੱਥਾਂ ਦੇ ਵਿੱਚ ਪੰਜਾਬ ਦੇ ਗੱਦਾਰ ਦੇ ਪੋਸਟਰ ਫੜੇ ਹੋਏ ਨੇ। ਇੱਕ ਪਾਸੇ ਸੁਸ਼ੀਲ ਰਿੰਕੂ ਦੀ ਫੋਟੋ ਨਜ਼ਰ ਆ ਰਹੀ ਹੈ ਔਰ ਇੱਕ ਪਾਸੇ ਸ਼ੀਤਲ ਅੰਗੁਰਾਲ ਹੋਣਾ ਦੀ ਫ- ਤਸਵੀਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਹੱਥਾਂ 'ਚ ਕਾਲੇ ਝੰਡੇ ਜਿਹੜੇ ਨੇ ਉਹ ਨਾਲ ਫੜੇ ਹੋਏ ਨੇ ਔਰ ਵਿਰੋਧ ਜਿਹੜਾ ਇਸ ਵੇਲੇ ਜ਼ਾਹਰ ਕੀਤਾ ਜਾ ਰਿਹਾ, ਵਿਰੋਧ ਜਤਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ। ਪਰ ਦੂਜੇ ਪਾਸੇ ਜਿਹੜਾ ਕਾਫਲਾ ਹੈ, ਉਹ ਨਿਕਲ ਚੁੱਕਾ ਹੈ ਇੱਥੋਂ ਔਰ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਦੇ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਸੀਗਾ, ਤਾਂ ਇਸੇ ਦੌਰਾਨ ਇਹਨਾਂ ਵਰਕਰਾਂ ਦੇ ਵੱਲੋਂ ਵਿਰੋਧ ਜ਼ਾਹਰ ਕੀਤਾ ਗਿਆ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋ, jagbani ਟੀਵੀ, ਜਲੰਧਰ।